ਮਹਾਨ ਸ਼ਹੀਦ ਭਾਈ ਸਾਹਿਬ ਭਾਈ ਲਛਮਣ ਸਿੰਘ ਜੀ ਧਾਰੋਵਾਲੀ, ਭਾਈ ਈਸ਼ਰ ਸਿੰਘ ਜੀ ਅਤੇ ਭਾਈ ਅੰਸਜੀਤ ਸਿੰਘ ਜੀ ਦੇ ਅਸਥਾਨ ਦੇ ਉੱਤੇ ਜੁੜ ਬੈਠੇ ਗੁਰੂ ਪਿਆਰਿਓ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਤੂਬਰ ਮਹੀਨੇ ਦੇ ਵਿੱਚ ਪਾਕਿਸਤਾਨ ਗਏ ਸੀ। ਉੱਥੇ ਭਾਈ ਸਾਹਿਬ ਭਾਈ ਲਛਮਣ ਸਿੰਘ ਜੀ ਧਾਰੋਵਾਲੀ ਨੂੰ ਜਿਸ ਜੰਡ ਦੇ ਨਾਲ ਬੰਨ੍ਹ ਕੇ ਸ਼ਹੀਦ ਕੀਤਾ, ਉਸ ਜੰਡ ਦੇ ਜਦੋਂ ਦਰਸ਼ਨ ਕੀਤੇ ਤੇ ਮਨ ਦੇ ਅੰਦਰ ਇੱਕ ਦਰਦ ਸੀ। ਸਾਡੀ ਕੌਮ ਨੇ ਆਪਣੇ ਗੁਰਦੁਆਰਿਆਂ ਲਈ, ਆਪਣੇ ਗੁਰਧਾਮਾਂ ਲਈ ਵੱਡੀਆਂ ਤੋਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ। ਅਸੀਂ 1921 ਦੇ ਵਿੱਚ ਨਨਕਾਣਾ ਸਾਹਿਬ ਦੀ ਮਾਣ ਮਰਿਆਦਾ ਦੇ ਲਈ, ਪਵਿੱਤਰਤਾ ਦੇ ਲਈ ਸ਼ਹੀਦ ਹੁੰਦੇ ਹਾਂ। 47 ਦੇ ਵਿੱਚ ਸਾਡੇ ਕੋਲੋਂ ਫੇਰ ਉਹ ਗੁਰਦੁਆਰੇ ਵਿਛੜ ਗਏ, ਜਿਹਦੀ ਅਰਦਾਸ ਆਪਾਂ ਰੋਜ਼ ਕਰਦੇ ਹਾਂ, ਹੁਣੇ ਭਾਈ ਸਾਹਿਬ ਨੇ ਵੀ ਕੀਤੀ। ਇਹ ਜਿਹੜੇ ਸ਼ਹੀਦ ਨੇ, ਇਹ ਕੌਮ ਦਾ ਸਰਮਾਇਆ ਨੇ। ਜਦੋਂ ਵੀ ਕਿਤੇ ਗੁਰਦੁਆਰਿਆਂ ਦੀ ਪਵਿੱਤਰਤਾ ਦੀ ਗੱਲ ਆਉਂਦੀ ਆ, ਮਾਣ ਮਰਿਆਦਾ ਦੀ ਗੱਲ ਆਉਂਦੀ ਆ, ਤਾਂ ਕੁਝ ਯੋਧਿਆਂ ਦੇ ਨਾਮ ਵੱਡੀਆਂ ਸੁਰਖੀਆਂ ਦੇ ਵਿੱਚ ਆਉਂਦੇ ਨੇ। ਜੇ ਆਪਾਂ ਮੁਗਲ ਅੰਪਾਇਰ ਦੀ ਗੱਲ ਕਰੀਏ, ਉਹਨਾਂ ਸਮਿਆਂ ਦੀ ਗੱਲ ਕਰੀਏ, ਤਾਂ ਜਦੋਂ ਮੱਸਾ ਰੰਗੜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਬੈਠਾ, ਉਹਦਾ ਸੋਧਾ ਲਾਉਣ ਵਾਲਿਆਂ ਦੇ ਵਿੱਚ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦਾ ਨਾਮ ਚਮਕਦਾ ਹੈ। ਅੰਗਰੇਜ਼ਾਂ ਦੇ ਵੇਲੇ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਪੰਥ ਜਾਗਿਆ। ਇੱਥੇ ਮੈਂ ਥੋੜੀ ਜਿਹੀ ਹੋਰ ਬੇਨਤੀ ਵੀ ਕਰ ਦਵਾਂ, ਇਹ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਹੈ, ਇਹ ਕੋਈ ਆਮ ਲਹਿਰ ਨਹੀਂ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ ਸਾਨੂੰ ਚੁਤਰਫਾ ਘੇਰਿਆ ਗਿਆ ਸੀ। ਸਾਡੇ ਗੁਰਦੁਆਰਿਆਂ ਦੇ ਵਿੱਚ ਕਿਰਦਾਰ ਤੋਂ ਹੀਣੇ ਮਹੰਤ ਬਹਾਲ ਦਿੱਤੇ ਸਨ। ਸਿੰਘ ਸਭਾ ਲਹਿਰ ਚੱਲੀ, ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਇਹਨਾਂ ਨੇ ਬਹੁਤ ਜ਼ਿਆਦਾ ਵੱਡੇ ਯਤਨ ਕੀਤੇ। ਇਹਨਾਂ ਯਤਨਾਂ ਦੇ ਨਾਲ ਕੌਮ ਦੇ ਵਿੱਚ ਇੱਕ ਜਾਗਰਤੀ ਆਈ। ਇਹ ਗੁਰਦੁਆਰੇ ਪ੍ਰਚਾਰ ਦੇ ਸੋਮੇ ਨੇ, ਸਿੱਖੀ ਦੇ ਸੋਮੇ ਨੇ। ਇਹਨਾਂ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਗੱਲ ਹੋਣੀ ਚਾਹੀਦੀ ਹੈ। ਕਿਰਦਾਰ ਤੋਂ ਡਿੱਗੇ ਹੋਏ ਮਹੰਤਾਂ ਨੂੰ ਇੱਥੇ ਕੋਈ ਥਾਂ ਨਹੀਂ ਹੈ। ਮਹੰਤ ਨਰੈਣੂ ਅੱਤ ਘਟੀਆ ਦਰਜੇ ਦਾ ਕਿਰਦਾਰ ਪੱਖੋਂ ਇਹ ਬੰਦਾ ਸੀ। ਸਿੰਧ ਤੋਂ ਇੱਕ ਜੱਜ ਦਾ ਪਰਿਵਾਰ ਆਇਆ ਸੀ, ਰਿਟਾਇਰ ਦਾ। ਇਹਦੇ ਬੰਦਿਆਂ ਨੇ ਉਹਦੀਆਂ ਧੀਆਂ ਦੀ ਬੇਪਤੀ ਕੀਤੀ। ਉਹ ਕਈ ਥਾਵਾਂ ਤੇ ਪਰਿਵਾਰ ਰੋਇਆ। ਕੌਮ ਜਾਗੀ। ਭਾਈ ਲਛਮਣ ਸਿੰਘ ਧਾਰੋਵਾਲੀ ਦੀ ਅਗਵਾਈ ਦੇ ਵਿੱਚ ਮਰਜੀਵੜਿਆਂ ਨੇ ਨਰੈਣੂ ਮਹੰਤ ਨੂੰ ਬਾਹਰ ਕੱਢਣ ਦਾ ਹੀਲਾ ਕੀਤਾ। ਨਰੈਣੂ ਮਹੰਤ ਨੂੰ ਸਰਕਾਰ ਦੀ ਸ਼ਹਿ ਸੀ ਤੇ ਉਹਨੇ ਪੂਰੀ ਤਿਆਰੀ ਦੇ ਨਾਲ ਅੰਦਰ ਬਦਮਾਸ਼ ਇਕੱਠੇ ਕੀਤੇ, ਪਰ ਸਿੱਖਾਂ ਨੂੰ ਪਤਾ ਲੱਗ ਗਿਆ ਸੀ ਕਿ ਅੰਦਰ ਤਿਆਰੀ ਬਹੁਤ ਹੈ। ਪਰ ਗੁਰਦੁਆਰਿਆਂ ਦੀ ਮਾਨ ਮਰਿਆਦਾ ਦੇ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਅੰਦਰ ਗਏ, ਤਾਬਿਆ ਬੈਠੇ। ਗੋਲੀਆਂ ਉਸ ਪਾਵਨ ਸਰੂਪ ਨੂੰ ਵੀ ਵੱਜੀਆਂ ਜੋ ਉੱਥੇ ਪ੍ਰਕਾਸ਼ ਸੀ। ਛੋਟਾ ਇੱਕ ਭੁਝੰਗੀ ਵੀ ਸ਼ਹੀਦ ਹੋਇਆ, ਹੋਰ ਸਿੱਖ ਸ਼ਹੀਦ ਹੋਏ। ਭਾਈ ਲਛਮਣ ਸਿੰਘ ਧਾਰੋਵਾਲੀ ਨੂੰ ਰਸਤੇ ਦੇ ਵਿੱਚ ਜਦੋਂ ਰੋਕਣ ਦੀ ਗੱਲ ਆਈ ਸੀ, ਉਹਨਾਂ ਨੇ ਕਿਹਾ ਸੀ, ਨਹੀਂ, ਹੁਣ ਅਰਦਾਸ ਹੋ ਗਈ ਜੇ। ਫੇਰ ਅਰਦਾਸ ਕੀਤੀ ਸੀ ਤੇ ਗੁਰੂ ਨੇ ਕਿਹਾ ਸੀ, ਹੁਕਮਨਾਮਾ ਸੀ ਗੁਰੂ ਦਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ, ਦਰਸ਼ਨ ਹਰ ਦੇਖਣ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ। ਫਿਰ ਉਹਦੇ ਵਿੱਚ ਇਹ ਵੀ ਬਚਨ ਸੀ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਪੰਥ ਦੇ ਕੋਲ ਪ੍ਰਬੰਧ ਤੇ ਆ ਜਾਊਗਾ, ਤਨ ਮਨ ਕਟਾਉਣਾ ਪੈਣਾ ਤੇ ਅੱਗ ਦੇ ਵਿੱਚ ਸੜਨਾ ਪੈਣਾ। ਧੰਨ ਸਨ ਸਾਡੇ ਸ਼ਹੀਦ ਉਹ ਜਿਨ੍ਹਾਂ ਨੇ ਸ਼ਹਾਦਤ ਨੂੰ ਪ੍ਰਵਾਨ ਕੀਤਾ। ਬਾਅਦ ਵਿੱਚ ਸਰਦਾਰ ਕਰਤਾਰ ਸਿੰਘ ਝੱਬਰ ਹੋਣਾਂ ਨੇ ਅੰਦਰ ਜਾ ਕੇ, ਪੰਥ ਨੇ ਜਦੋਂ ਸਰੀਰਾਂ ਨੂੰ ਦੇਖਿਆ, ਬਹੁਤ ਬੁਰੇ ਹਾਲ ਸਨ। ਅੱਜ ਅਸੀਂ ਕਿੱਥੇ ਖੜੇ?
ਭਾਈ ਸਾਹਿਬ ਨੇ ਗਿਲਾ ਕੀਤਾ ਤੇ ਇਹਨਾਂ ਦਾ ਗਿਲਾ ਜਾਇਜ਼ ਹੈ। ਅਸੀਂ ਉਹਨਾਂ ਸ਼ਹੀਦਾਂ ਨੂੰ ਕਿਵੇਂ ਭੁੱਲ ਸਕਦੇ ਹਾਂ ਜਿਨ੍ਹਾਂ ਕਰਕੇ ਸਾਡੇ ਗੁਰਦੁਆਰੇ ਆਜ਼ਾਦ ਹੋਏ ਔਰ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਹੱਸ ਹੱਸ ਕੇ ਜਾਨਾਂ ਵਾਰ ਦਿੱਤੀਆਂ। ਉਹਨਾਂ ਸ਼ਹੀਦਾਂ ਨੂੰ ਜੇ ਭੁੱਲਾਂਗੇ ਤੇ ਤਵਾਰੀਖ ਨੇ ਸਾਨੂੰ ਕਦੀ ਮਾਫ ਨਹੀਂ ਕਰਨਾ। ਪਰ ਸਿੱਖ ਚੇਤਿਆਂ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲੀ, ਭਾਈ ਈਸ਼ਰ ਸਿੰਘ ਅਤੇ ਉਹਨਾਂ ਦੇ ਨਾਲ ਭਾਈ ਦਲੀਪ ਸਿੰਘ ਤੇ ਹੋਰ ਜਿੰਨੇ ਵੀ ਸ਼ਹੀਦ ਹੋਏ ਨੇ, ਇਹਨਾਂ ਦੇ ਨਾਮ ਨੂੰ ਕੋਈ ਮੇਟ ਨਹੀਂ ਸਕਦਾ। ਅਸੀਂ ਤੇ ਬਚਪਨ ਤੋਂ ਇਹਨਾਂ ਦੇ ਆਸ਼ਿਕ ਹਾਂ, ਇਹਨਾਂ ਸ਼ਹੀਦਾਂ ਦੇ। ਜਦੋਂ ਵੀ ਪੜ੍ਹੀਦਾ ਤਾਂ ਖਾਲਸਾਈ ਜਜ਼ਬਾ ਅੰਦਰ ਆਉਂਦਾ, ਇਹ ਰੂਹਾਂ ਧੰਨ ਸਨ। ਅੱਜ ਕੌਮ ਨੂੰ ਇਹਨਾਂ ਦੇ ਦਿਨ ਵੱਡੇ ਪੱਧਰ ਦੇ ਉੱਤੇ ਮਨਾਉਣੇ ਚਾਹੀਦੇ ਨੇ। ਹੁਣ ਉਧਰ ਵੀ ਇਹ ਦਿਨ ਮਨਾਇਆ ਜਾਂਦਾ ਹੈ ਪਾਕਿਸਤਾਨ ਦੇ ਵਿੱਚ, ਸ਼ਤਾਬਦੀ ਉਧਰ ਵੀ ਮਨਾਈ ਗਈ, ਭਾਵੇਂ ਕਿ ਉਦੋਂ ਕੋਈ ਸਰਕਾਰੀ ਕਾਰਨ ਬਣ ਗਏ ਸੀ, ਇੱਥੋਂ ਜਥਾ ਨਹੀਂ ਸੀ ਜਾ ਸਕਿਆ। ਪਰ ਅੱਜ ਅਸੀਂ ਕਿੱਥੇ ਖੜੇ? ਅੱਜ ਰੋਜ਼ ਹੀ ਸਾਡੇ ਸਾਹਮਣੇ ਗੱਲ ਹੁੰਦੀ ਹੈ ਕਿ ਪੰਜਾਬ ਤੋਂ ਬਾਹਰ ਬਹੁਤ ਐਸੇ ਸਾਡੇ ਇਤਿਹਾਸਕ ਥਾਂ ਵੀ ਨੇ ਜਿੱਥੇ ਸਿੱਧਮ ਸਿੱਧਾ ਕਈ ਉਹਨਾਂ ਲੋਕਾਂ ਦਾ ਵੀ ਕਬਜ਼ਾ ਹੈ ਗੁਰਦੁਆਰਿਆਂ ਤੇ, ਜਿਹੜੇ ਗੁਰੂ ਦੀ ਮਰਿਆਦਾ ਨੂੰ ਤੇ ਪੂਰਾ ਨਹੀਂ ਮੰਨਦੇ, ਪਰ ਦਿੱਲੀ ਦੀ ਚਾਕਰੀ ਕਰਦੇ, ਉਹਨਾਂ ਦੀ ਹਾਜ਼ਰੀ ਭਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੀਹਾਂ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲੀ ਹੋਣਾਂ ਦਾ ਖੂਨ ਪਿਆ ਹੈ ਔਰ ਇਹ ਖੂਨ ਬੜਾ ਪਵਿੱਤਰ ਸੀ। ਇਹਨਾਂ ਸ਼ਹਾਦਤਾਂ ਨੇ ਹੀ ਸਿੱਖਾਂ ਦੀ ਨੁਮਾਇੰਦਾ ਜਮਾਤ ਪੈਦਾ ਕੀਤੀ ਹੈ। ਇਹ ਸ਼ਹਾਦਤਾਂ ਉਹਦੀਆਂ ਨੀਹਾਂ ਦੇ ਵਿੱਚ। ਇਸ ਕਰਕੇ ਅੱਜ ਵੀ ਲੋੜ ਹੈ ਆਪਣੇ ਗੁਰਦੁਆਰਿਆਂ ਦੀ ਮਾਣ ਮਰਿਆਦਾ ਨੂੰ ਕਾਇਮ ਰੱਖੀਏ। ਗੁਰਦੁਆਰੇ ਪੰਥ ਦੇ ਨੇ, ਇਹ ਪੰਥ ਦੇ ਰਹਿਣੇ ਚਾਹੀਦੇ ਨੇ। ਇਹਦਾ ਪ੍ਰਬੰਧ ਗੁਰੂ ਦੀ ਸੰਗਤ ਕਰੇਗੀ, ਦੁਨੀਆ ਦੀ ਕੋਈ ਸਰਕਾਰ ਨਹੀਂ ਤੈਅ ਕਰੇਗੀ ਕਿ ਪ੍ਰਬੰਧ ਕਿਵੇਂ ਚਲਾਉਣਾ ਤੇ ਕਿੱਦਾਂ ਚਲਾਉਣਾ। ਭਾਈ ਲਛਮਣ ਸਿੰਘ ਹੋਣਾਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਇਸੇ ਲਈ ਸਨ। ਸਰਕਾਰ ਦੇ ਪਿੱਠੂ ਸਨ ਨਰੈਣੂ ਮਹੰਤ। ਬਾਅਦ ਵਿੱਚ ਵੀ ਸਰਕਾਰ ਨੇ ਉਹਨਾਂ ਨੂੰ ਬਚਾਇਆ ਤੇ ਲੁਕ ਛਿਪ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਕੱਢੀ। ਕੌਮ ਨੂੰ ਇਹ ਰੰਜ ਹੈ ਕਿ ਨਰੈਣੂ ਮਹੰਤ ਨੂੰ ਪੰਥ ਆਪ ਸਜ਼ਾ ਨਹੀਂ ਦੇ ਸਕਿਆ, ਉਹਨੂੰ ਬਚਾਇਆ ਗਿਆ। ਪਰ ਨਰੈਣੂ ਮਹੰਤ ਦੇ ਜਿਹੜੇ ਵਾਰਸ ਨੇ, ਉਹ ਅੱਜ ਵੀ ਤੇ ਜਿੰਦਾ ਹੈਗੇ ਨੇ। ਮੁੱਕੇ ਭਾਈ ਲਛਮਣ ਸਿੰਘ ਧਾਰੋਵਾਲੀ ਦੇ ਵਾਰਸ ਵੀ ਨਹੀਂ ਨੇ, ਪਰ ਨਰੈਣੂ ਮਹੰਤ ਦੀ ਸੋਚ ਅੱਜ ਵੀ ਤੇ ਜਦੋਂ ਆਪਾਂ ਕਿਤੇ ਪੜ੍ਹਦੇ ਸੁਣਦੇ ਹਾਂ ਕਿ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਗੱਲ ਨਹੀਂ, ਕਿਸੇ ਬੰਦੇ ਦੀ ਗੱਲ ਹੁੰਦੀ ਔਰ ਇਸ ਪੱਧਰ ਤੱਕ ਹੁੰਦੀ ਹੈ ਕਿ ਗੁਰੂ ਦੀ ਮਾਨ ਮਰਿਆਦਾ ਨੂੰ ਵਿਸਾਰ ਦਿੱਤਾ ਜਾਂਦਾ ਹੈ। ਅੱਜ ਲੋੜ ਹੈ ਇਹਨਾਂ ਸ਼ਹੀਦਾਂ ਤੋਂ ਆਪਾਂ ਸੇਧ ਲਈਏ, ਸੇਧ ਲੈ ਕੇ ਤਤਪਰ ਰਹੀਏ। ਵੇਖੋ, ਗੁਰੂ ਨੇ ਬਾਣੀ ਦੇ ਵਿੱਚ ਕਿਹਾ, ਜਿੱਦਣ ਦੁਨੀਆ ਤੇ ਆਏ ਆ ਨੰਗੇ ਆਏ ਆ, ਤੇ ਜਿੱਦਣ ਜਾਣਾ ਉਦਣ ਵੀ ਨੰਗੇ ਜਾਣਾ, ਜਾਣੇ ਤੇ ਕੱਪੜੇ ਵੀ ਨਹੀਂ ਹੈਗੇ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਜੇ ਕੋਈ ਆਪਣੇ ਸਵਾਰਥ ਲਈ, ਖੁਦਗਰਜੀ ਲਈ ਆਪਣੇ ਗੁਰਦੁਆਰਿਆਂ ਗੁਰਧਾਮਾਂ ਦੀ ਮਾਨ ਮਰਿਆਦਾ ਪਵਿੱਤਰਤਾ ਦਾ ਸੌਦਾ ਕਰ ਲੈਂਦਾ ਤੇ ਜਾਣਾ ਤੇ ਨੰਗੇ ਹੀ ਹੈ, ਨਾਲ ਤੇ ਕੁਛ ਨਹੀਂ ਜਾਣਾ। ਕਾਹਦੀਆਂ ਇਹ ਟਾਰਾਂ ਨੇ ਤੇ ਕਾਹਦੇ ਇਹ ਦਾਅਵੇ ਨੇ? ਆਪਾਂ ਆਪਣੇ ਸ਼ਹੀਦਾਂ ਨੂੰ ਚੇਤਿਆਂ 'ਚ ਰੱਖੀਏ, ਚੇਤਿਆਂ ਦੇ ਵਿੱਚ ਰੱਖ ਕੇ ਇਹਨਾਂ ਸ਼ਹੀਦਾਂ ਦੇ ਰਾਹ ਦੇ ਉੱਤੇ ਚੱਲੀਏ। ਮੈਨੂੰ ਖੁਸ਼ੀ ਹੋਈ ਕਿ ਮੈਂ ਅੱਜ ਉਸ ਸਥਾਨ ਤੇ ਖੜਾ ਜਿਸ ਸਥਾਨ ਤੇ ਭਾਈ ਲక్ష్ਮਣ ਸਿੰਘ ਧਾਰੋਵਾਲੀ ਅਤੇ ਭਾਈ ਈਸ਼ਰ ਸਿੰਘ ਦੇ ਵਾਰਸ ਬੈਠੇ, ਜਿਸ ਨਗਰ ਦੇ ਵਿੱਚ ਭਾਈ ਲక్ష్ਮਣ ਸਿੰਘ ਦੇ ਸਿੰਘਣੀ ਬੀਬੀ ਇੰਦਰ ਕੌਰ 12 ਸਾਲ ਰਹੇ। ਕਿੱਡਾ ਸਬਰ ਸੀ ਉਹਨਾਂ ਦਾ, ਕਿੱਡਾ ਸੰਤੋਖ ਸੀ। ਅੱਜ ਇਸ ਧਰਤੀ ਤੇ ਹਾਜ਼ਰੀ ਭਰਦਿਆਂ ਮੈਂ ਉਹ ਦ੍ਰਿਸ਼ ਯਾਦ ਕਰ ਰਿਹਾ ਸੀ ਕਿ ਜਦੋਂ ਭਾਈ ਸਾਹਿਬ ਅੰਦਰ ਦਾਖਲ ਹੋਏ ਸੀ ਨਨਕਾਣਾ ਸਾਹਿਬ ਦੇ, ਔਰ ਕਿਵੇਂ ਰਾਂਝਾ ਰਿਹਾਣੇ ਵਰਗੇ ਬਦਮਾਸ਼ਾਂ ਨੇ ਉੱਥੇ ਬਦਮਾਸ਼ੀ ਕਰਕੇ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕੀਤਾ, ਪਰ ਉਹਨਾਂ ਆਪਣੀਆਂ ਸ਼ਹਾਦਤਾਂ ਦੇ ਕੇ ਵੀ ਗੁਰਦੁਆਰਿਆਂ ਨੂੰ ਪੰਥਕ ਹੱਥਾਂ ਦੇ ਵਿੱਚ ਲਿਆਂਦਾ। ਅੱਜ ਉਹਨਾਂ ਦੇ ਦਰ ਤੇ ਆਏ ਆ, ਆਪਾਂ ਸਾਰੇ ਜਾਣੇ ਅਰਦਾਸ ਕਰੀਏ। ਅੱਜ ਕੌਮ ਨੂੰ ਲੋੜ ਹੈ ਭਾਈ ਲక్ష్ਮਣ ਸਿੰਘ ਦੇ ਵਾਰਸਾਂ ਦੀ, ਭਾਈ ਈਸ਼ਰ ਸਿੰਘ ਦੇ ਵਾਰਸਾਂ ਦੀ ਤੇ ਨਰੈਣੂ ਮਹੰਤ ਦੀ ਸੋਚ ਤੋਂ ਬਚਣ ਦੀ ਲੋੜ ਹੈ, ਜਿਹੜੀ ਪੰਥ ਨੂੰ ਦੁਫਾੜ ਕਰਦੀ ਹੈ, ਜਿਹੜੀ ਖਾਲਸਾਈ ਵਿਚਾਰਧਾਰਾ ਦੀ ਗੱਲ ਨਹੀਂ ਕਰਦੀ, ਜਿਹੜੀ ਸਿੱਖਾਂ ਦੇ ਭਗਵਾ ਕਰਨ ਦੀ ਗੱਲ ਕਰਦੀ ਹੈ। ਭਾਈ ਲక్ష్ਮਣ ਸਿੰਘ ਦੇ ਵਾਰਸ ਬਣਨਾ ਆਪਾਂ। ਮੈਂ ਅਰਦਾਸ ਕਰਦਾ ਕਿ ਉਹਨਾਂ ਦਾ ਪਰਿਵਾਰ, ਭਾਈ ਲక్ష్ਮਣ ਸਿੰਘ ਦੇ ਭਰਾ ਸਨ ਭਾਈ ਊਧਮ ਸਿੰਘ, ਭਾਈ ਹਾਕਮ ਸਿੰਘ, ਭਾਈ ਮੂਲਾ ਸਿੰਘ, ਭੈਣ ਲక్ష్ਮਣ ਕੌਰ, ਭਾਈ ਜਵੰਦ ਸਿੰਘ, ਅੱਗੇ ਉਹਨਾਂ ਦਾ ਪਰਿਵਾਰ, ਭਾਈ ਤਾਰਾ ਸਿੰਘ, ਭਾਈ ਸਾਧੂ ਸਿੰਘ, ਖਜਾਨ ਸਿੰਘ, ਉਜਾਗਰ ਸਿੰਘ, ਹਰਦੀਪ ਸਿੰਘ, ਗੁਰਦੀਪ ਸਿੰਘ, ਅੱਗੇ ਭਾਈ ਹਰਪਾਲ ਸਿੰਘ, ਗੁਰਵਿੰਦਰ ਸਿੰਘ, ਦੁਰਲੱਭ ਸਿੰਘ, ਭਾਈ ਲਛਮਣ ਸਿੰਘ ਦਾ ਖੂਨ ਇੱਥੇ ਹੈਗਾ। ਤੇ ਮੈਨੂੰ ਬੜਾ ਮਾਣ ਹੋਇਆ, ਮੈਂ ਸਰਦਾਰ ਜੀ ਨੂੰ ਪੁੱਛਿਆ ਕਿ ਤੁਸੀਂ ਭਾਈ ਲਛਮਣ ਸਿੰਘ ਦੇ ਵਾਰਸ ਹੋ? ਕਹਿੰਦੇ ਹਾਂਜੀ, ਇਹਨਾਂ ਦੇ ਪੜਦਾਦਾ ਜੀ ਲੱਗੇ। ਮੈਂ ਕਿਹਾ ਜੀ ਸਾਰਾ ਪਰਿਵਾਰ? ਕਹਿੰਦੇ ਜੀ ਸਾਬਤ ਸੂਰਤ ਆ, ਇਹੋ ਹੀ ਅਸਲ ਪਰਿਵਾਰ ਹੁੰਦਾ ਹੈ। ਸਾਡੇ ਲਈ ਸਾਡੇ ਬਜ਼ੁਰਗ ਖੂਨ ਡੋਲ ਜਾਣ ਤੇ ਜੇ ਅਸੀਂ ਸਿੱਖੀ ਨਾ ਸਾਂਭ ਸਕੀਏ ਤੇ ਕੀ ਮੂੰਹ ਦਿਖਾਉਣਾ। ਅੱਜ ਇਹਨਾਂ ਪਰਿਵਾਰਾਂ ਦਾ ਯੋਗਦਾਨ ਹੈ ਤੇ ਇਹਨਾਂ ਪਰਿਵਾਰਾਂ ਨੂੰ ਕੋਈ ਭੁੱਲ ਨਹੀਂ ਸਕਦਾ। ਮੈਂ ਇਸ ਸ਼ਹੀਦਾਂ ਦੇ ਗੁਰਦੁਆਰੇ ਖੜਾ ਵਾਂ ਤੇ ਕੌਮ ਨੂੰ ਅਪੀਲ ਆ, ਆਪਾਂ ਹੋਰ ਬੜੇ ਦਿਨ ਮਨਾਉਂਦੇ ਆ, ਇਹਨਾਂ ਮਹਾਨ ਸ਼ਹੀਦਾਂ ਨੂੰ ਕਦੇ ਨਾ ਭੁੱਲੀਏ। ਵੱਡੇ ਪੱਧਰ ਦੇ ਉੱਤੇ ਆਪਾਂ ਇਹਨਾਂ ਦੇ ਦਿਨ ਮਨਾਈਏ, ਭਾਈ ਲਛਮਣ ਸਿੰਘ ਦੀ ਸੋਚ ਦੇ ਧਾਰਨੀ ਬਣੀਏ, ਪਰ ਨਰੈਣੂ ਮਹੰਤ ਦੇ ਵਾਰਸਾਂ ਨੂੰ ਵੀ ਪਛਾਣੀਏ। ਉਹ ਵੀ ਇੱਥੇ ਹੀ ਨੇ ਤੇ ਭਾਈ ਲਛਮਣ ਸਿੰਘ ਦੇ ਵਾਰਸ ਵੀ ਇੱਥੇ ਹੀ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ ਸਾਰੇ ਪੰਥ ਤੇ, ਸਾਡੇ ਸਾਰਿਆਂ ਤੇ। ਬੱਚੀ ਅਨੁਰੀਤ ਕੌਰ, ਜਿਨੇ 10ਵੀਂ ਜਮਾਤ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਪੂਰੇ ਪੰਜਾਬ ਤੋਂ, ਉਹਦੇ ਪਰਿਵਾਰ ਨੂੰ ਵਧਾਈ ਹੈ। ਬੱਚੀਆਂ ਹੋਰ ਵੀ ਬੈਠੀਆਂ, ਇਹ ਬੱਚੀਆਂ ਕੌਮ ਦਾ ਭਵਿੱਖ ਨੇ, ਇਹਨਾਂ ਨੇ ਕੌਮ ਨੂੰ ਅੱਗੇ ਲਿਜਾਣਾ ਹੈ। ਨੌਜਵਾਨ ਬੈਠੇ ਨੇ, ਆਪਾਂ ਸਾਰੇ ਭਾਈ ਲਛਮਣ ਸਿੰਘ ਜੀ ਦਾ ਜਦੋਂ ਵੀ ਤੁਸੀਂ ਇੱਥੇ ਦਿਨ ਮਨਾਉਂਦੇ ਹੋ, ਮੈਂ ਖੁਦ ਇੱਥੇ ਆਵਾਂਗਾ। ਆਪਾਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਚੇਤਿਆਂ ਤੇ ਰੱਖਾਂਗੇ ਤੇ ਕੌਮ ਨੂੰ ਚੇਤੇ ਕਰਵਾਉਂਦੇ ਰਵਾਂਗੇ। ਅੱਜ ਜੇ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਗੱਲ ਹੈ ਤੇ ਗੁਰੂ ਦੀ ਬਖਸ਼ਿਸ਼ ਦੇ ਸਦਕਾ, ਇਹਨਾਂ ਸ਼ਹੀਦਾਂ ਦੇ ਸਦਕੇ ਹੈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਭਾਈ ਸਾਹਿਬ ਥੋੜੇ ਦਿਨ ਪਹਿਲਾਂ ਮੈਨੂੰ ਸਕੱਤਰੇਤ ਮਿਲੇ ਸਨ। ਮੇਰੀ ਸੋਚ ਇਹੀ ਆ ਭਈ ਇਹ ਜਿਹੜੇ ਸਾਡੇ ਵੱਡੇ ਸ਼ਹੀਦ ਨੇ, ਇਹਨਾਂ ਦੇ ਨਾਮ ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ। ਭਾਈ ਲਛਮਣ ਸਿੰਘ ਕੌਣ ਸੀ? ਉਹ ਜੰਡ ਨਹੀਂ ਚੇਤੇ ਰੱਖਣੀ ਜਿਹਦੇ ਥੱਲੇ ਇੱਕ ਝੂਠੇ ਇਸ਼ਕ ਦੇ ਲਈ ਬੰਦਾ ਮਰਦਾ ਹੈ। ਇਹ ਗੱਲ ਵੱਖਰੀ ਹੈ ਵੀ ਸਾਡੇ ਇਤਿਹਾਸ ਦੇ ਵਿੱਚ ਇਸ਼ਕ ਮਜਾਜੀ ਦੇ ਵਿੱਚ ਮਰਨ ਵਾਲੇ ਬੰਦੇ ਦੀ ਜੰਡ ਨੂੰ ਪੜ੍ਹਾਇਆ ਜਾਂਦਾ ਹੈ, ਪਰ ਉਹ ਜੰਡ ਜਿੱਥੇ ਸੱਚੇ ਇਸ਼ਕ ਦੇ ਲਈ ਗੁਰੂ ਕੇ ਸਿੱਖ ਜਿਉਂਦੇ ਜੰਡ ਦੇ ਨਾਲ ਵੱਜ ਕੇ ਸੜ ਗਏ, ਪਰਵਾਹ ਨਹੀਂ ਕੀਤੀ, ਅੱਜ ਉਸ ਜੰਡ ਨੂੰ ਸਾਡੇ ਸਕੂਲਾਂ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ। ਅਸੀਂ ਆਪ ਪਹਿਰੇਦਾਰੀ ਕਰੀਏ, ਬੱਚਿਆਂ ਨੂੰ ਦੱਸੀਏ, ਉਹ ਜੰਡ ਅੱਜ ਵੀ ਉੱਥੇ ਹੈ। ਤੁਸੀਂ ਜ਼ਰੂਰ ਜਾਓ ਉਹਨਾਂ ਗੁਰਦੁਆਰਿਆਂ ਦੇ ਵਿੱਚ, ਉੱਥੇ ਜਾ ਕੇ ਨਤਮਸਤਕ ਹੋਵਾਂਗੇ ਤੇ ਸ਼ਹੀਦ ਸਾਨੂੰ ਚੇਤੇ ਆਉਣਗੇ। ਬਾਹਰ ਜਿੱਥੇ ਉਹ ਕਮਰਾ ਬਣਿਆ ਜਿੱਥੇ ਭਾਈ ਦਲੀਪ ਸਿੰਘ ਹੋਣੀ ਸ਼ਹੀਦ ਹੋਏ, ਉੱਥੇ ਵੀ ਜਾ ਕੇ ਪਤਾ ਲੱਗਦਾ ਵੀ ਉਹ ਸਮਾਂ ਸੀ।
ਜਿਵੇਂ ਨਾ ਲਾਈਟ ਜਗਦੀ ਹੋਵੇ ਤੇ ਪਰਵਾਨੇ ਰੌਸ਼ਨੀ ਦੇ ਉੱਤੇ ਕੁਰਬਾਨ ਹੋਣ ਦੇ ਲਈ ਆ ਜਾਂਦੇ ਨੇ। ਕੋਈ ਇਹਨਾਂ ਨੂੰ ਕਵੇ ਨਾ, ਕਹਿੰਦੇ ਨਹੀਂ, ਸਾਡਾ ਤੇ ਇਹੀ ਜੀਵਨ ਹੈ। ਇਹ ਸ਼ਹੀਦੀ ਪਰਵਾਨੇ ਸਨ ਜਿਨ੍ਹਾਂ ਨੇ ਕੌਮ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਗੁਰੂ ਨੇ ਬਾਣੀ 'ਚ ਕਿਹਾ, ਆਪਾਂ ਉਹ ਬਚਨ ਸੰਗਤੀ ਰੂਪ 'ਚ ਪੜ੍ਹਨੇ ਆ ਤੇ ਫਿਰ ਆਪਾਂ ਸਮਾਪਤੀ ਕਰਨੀ ਆ। ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਤਉ ਪ੍ਰੇਮ ਖਿਲਨ ਕਾ ਚਾਉ, ਜੋ ਤਉ ਪ੍ਰੇਮ ਖਿਲਨ ਕਾ ਚਾਉ,
ਪ੍ਰੇਮ ਖਿਲਨ ਕਾ ਚਾਉ, ਜੋ ਤਉ ਪ੍ਰੇਮ ਖਿਲਨ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਗੁਰੂ ਦਾ ਸਿੱਖ ਗੁਰੂ ਲਈ ਸਿਰ ਦਿੰਦਾ ਵਾ, ਮੁਥਾਜੀ ਨਹੀਂ ਕਰਦਾ। ਆਪਾਂ ਸ਼ਹੀਦਾਂ ਦੇ ਸਥਾਨ ਤੇ ਬੈਠੇ ਆ, ਮੈਂ ਕੁਛ ਵੀਰ ਦੇਖ ਰਿਹਾ, ਉਹਨਾਂ ਨੇ ਦਾੜ੍ਹੇ ਸਾਬਤ ਨਹੀਂ ਰੱਖੇ। ਉਹਨਾਂ ਨੂੰ ਬੇਨਤੀ ਆ, ਵੇਖੋ ਕਿੱਥੇ ਤੇ ਸਾਡੇ ਉਹ ਯੋਧੇ ਜਿਹੜੇ ਜਾਨਾਂ ਆਪਣੀਆਂ ਵਾਰ ਗਏ ਸਿੱਖੀ ਲਈ। ਸਾਡੇ ਕੋਈ ਮੋਢਿਆਂ ਤੇ ਕਿਸੇ ਨੇ AK-47 ਨਹੀਂ ਰੱਖੀ ਹੋਈ ਵੀ ਦਾੜ੍ਹੀਆਂ ਕਟਾਓ। ਮੈਂ ਪਾਕਿਸਤਾਨ 'ਚ ਵੇਖਿਆ ਸਿੱਖ ਔਖੇ ਹਾਲਾਤਾਂ 'ਚ ਨੇ, ਇੱਕ ਸਿੱਖ ਮੁੰਨਾ ਨਹੀਂ ਹੈ ਉੱਥੇ, ਸਾਰੇ ਸਾਬਤ ਸੂਰਤ ਨੇ। ਅਸੀਂ ਚੰਗੇ ਭਲੇ ਇੱਥੇ ਸੁਖੀ ਵਸਦੇ ਹਾਂ, ਚੰਗਾ ਖਾਂਦੇ ਹਾਂ। ਸਿੱਖੀ ਜ਼ਰੂਰ ਰੱਖੀਏ। ਜਿਹੜੇ ਵੀ ਮੇਰੇ ਵੀਰਾਂ ਨੇ ਮੈਂ ਦੇਖ ਰਿਹਾ ਵਾਂ ਦਾੜ੍ਹੇ ਅਜੇ ਸਾਬਤ ਨਹੀਂ ਰੱਖੇ, ਕਿਰਪਾ ਕਰਕੇ ਭਾਈ ਲਛਮਣ ਸਿੰਘ ਦੇ ਵਾਰਸ ਬਣੀਏ ਤੇ ਸਾਬਤ ਸੂਰਤ ਹੋਈਏ, ਖੰਡੇ ਬਾਟੇ ਦੀ ਪੌਲ ਛਕੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।